ਦੇਖ ਸਕਦੇ ਹੋ, ਇਹਦਾ ਜਿਹੜਾ MRP ਆ 99 ਆ, ਇਹ ਆਪਾਂ ਤੁਹਾਨੂੰ 20 ਰੁਪਏ ਚ ਦਵਾਂਗੇ। ਇਹਦੇ ਵਿੱਚ ਸਾਰੇ ਕਲਰ ਪ੍ਰੋਵਾਈਡ ਕਰਵਾਵਾਂਗੇ, ਹਰ ਤਰ੍ਹਾਂ ਦੀ ਆ। ਆ ਦੇਖੋ ਜੀ, ਇਹ ਵੀ ਕੰਪਨੀ ਦਾ ਆ, 99 MRP ਆ ਇਹਨਾਂ ਦੀ। ਆ ਤੁਸੀਂ ਦੇਖ ਸਕਦੇ ਹੋ, ਇਹ ਵੀ ਅਸੀਂ 20 ਰੁਪਏ ਚ ਪ੍ਰੋਵਾਈਡ ਕਰਵਾਵਾਂਗੇ। ਆ ਦੇਖੋ, ਆਈਲਾਈਨਰ, ਕੱਜਲ, ਮਸਕਾਰਾ, ਇਹ ਕੰਪਨੀ ਦੇ ਹੈਗੇ ਆ ਸਾਰੇ ਹੀ। ਇਹ ਵੀ ਅਸੀਂ 20-20 ਰੁਪਏ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਭਾਜੀ, ਅਸੀਂ ਇਹ ਕਹਿੰਦੇ ਆ ਕਿ ਸਾਡੇ ਨਾਲ ਗਾਹਕ ਜੁੜਨ, ਹਰ ਇੱਕ ਦੀ ਜ਼ਰੂਰਤ ਪੂਰੀ ਹੋ ਸਕੇ। ਕਾਰਨ ਕੀ ਆ, ਲੁੱਟਣ ਵਾਲੇ ਤਾਂ ਸਾਰੇ ਬੈਠੇ ਆ, ਵੀ ਕੋਈ ਨਾ ਕੋਈ ਬੰਦਾ ਐਵੇਂ ਦਾ ਚੀਜ਼ ਪ੍ਰੋਵਾਈਡ ਕਰਵਾਵੇ ਬੱਚਿਆਂ ਨੂੰ, ਲੋਕਾਂ ਨੂੰ, ਧੀਆਂ ਨੂੰ, ਭੈਣਾਂ ਨੂੰ, ਹਰੇਕ ਨੂੰ ਮਿਲੇ, ਤਾਂ ਕਿ ਜਿਹੜਾ ਜਿਹੜਾ ਸਮਾਨ ਆ ਉਹ ਉਹਨਾਂ ਦੇ ਕੰਮ ਵੀ ਆ ਸਕੇ ਤੇ ਔਰ ਸਾਨੂੰ ਥੋੜਾ ਬਹੁਤਾ ਮਾਰਜਨ ਨਾਲ ਅਸੀਂ ਸਾਰ ਲਵਾਂਗੇ। ਆ ਦੇਖੋ, 90 ਰੁਪਏ MRP ਹੈਗੀ ਆ ਜੀ, 20 ਰੁਪਏ ਚ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ ਕੋਲਡ ਕਰੀਮ। ਇਹ ਚ ਸਾਰੇ ਫਲੇਵਰ ਸਾਡੇ ਕੋਲ ਅਵੇਲੇਬਲ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਅੱਜ ਆਪਾਂ ਇੱਕ ਯੂਨੀਕ ਤੇ ਵੱਖਰਾ ਕਨਸੈਪਟ ਲੈ ਕੇ ਆਏ ਹਾਂ, ਜਿਸ ਦੇ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ ਕਿ ਆਪਾਂ ਇੱਕ ਨਵਾਂ ਕਨਸੈਪਟ ਸ਼ੁਰੂ ਕੀਤਾ ਹੋਇਆ ਹੈ, 20 ਰੁਪਏ ਸੇਲ। 20 ਰੁਪਏ ਸੇਲ ਦੇ ਵਿੱਚ ਅਸੀਂ ਤੁਹਾਨੂੰ ਬਹੁਤ ਕੁਝ ਜੋ ਵੀ ਡੇਲੀ ਨੀਡਸ ਦਾ, ਕਾਸਮੈਟਿਕ ਦਾ, ਇਹਦੇ ਵਿੱਚ ਸਾਡੇ ਕੋਲ ਕਈ ਤਰ੍ਹਾਂ ਦੀਆਂ ਚੀਜ਼ਾਂ ਜੋ ਕਿ ਆਪਾਂ 20 ਰੁਪਏ ਸੇਲ 'ਚ ਤੁਹਾਨੂੰ ਦਵਾਂਗੇ। ਇਹ ਭਾਜੀ ਸਾਨੂੰ ਮੈਂ ਮੇਰੇ ਯਾਨੀ ਕਿ ਜਿੱਥੋਂ ਤੱਕ ਮੇਰੀ ਸੋਚ ਆ, ਮੈਂ ਇਹ ਸੋਚ ਰਿਹਾ ਸੀਗਾ ਕਿ ਸਾਡੇ ਜਿਹੜੇ ਡਾਊਨ ਲੈਵਲ ਦੇ ਆ, ਛੋਟੇ ਲੋਕ ਆ, ਉਹਨਾਂ ਨੂੰ ਵੀ ਆਪਣੀਆਂ ਨੀਡਸ ਪੂਰੀਆਂ ਕਰਨ ਵਾਸਤੇ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਜਿਵੇਂ ਘਰੇਲੂ ਲੇਡੀਜ਼ ਲਾ ਲਓ ਜਾਂ ਡੇਲੀ ਨੀਡਸ ਦਾ ਰੋਜ਼ ਦਾ ਸਮਾਨ ਆ, ਉਹ ਹਰ ਬੰਦਾ ਆਪਣੇ ਮਤਲਬ ਆਪਣੇ ਪਰਿਵਾਰ ਨੂੰ ਪ੍ਰੋਵਾਈਡ ਕਰਵਾਉਣਾ ਚਾਹੁੰਦਾ ਵਾ। ਤੇ ਅਸੀਂ ਇੱਕ ਯੂਨੀਕ ਜਿਹਾ ਆਈਡੀਆ ਲਿਆਂਦਾ, ਕਿਉਂ ਨਾ ਅਸੀਂ ਲੋਕਾਂ ਨੂੰ 20 ਰੁਪਏ ਤੋਂ ਮਤਲਬ ਹਰ ਚੀਜ਼ ਪ੍ਰੋਵਾਈਡ ਕਰਵਾਈ ਜਾਵੇ। ਇੱਥੇ ਸਾਡੇ ਕੋਲੇ ਤੁਸੀਂ ਦੇਖੋਗੇ ਵੀ ਹਰ ਇੱਕ ਆਈਟਮ 20 ਰੁਪਏ ਤੋਂ ਅਸੀਂ ਸ਼ੁਰੂ ਕਰਦੇ ਹਾਂ। ਸਾਡੇ ਕੋਲੇ ਹਾਈ ਲੈਵਲ ਦੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਵੀ ਹੈਗੀਆਂ ਆ 150, ਪਰ ਜ਼ਿਆਦਾਤਰ ਸਾਡੀ ਜਿਹੜੀ ਆਲਮੋਸਟ ਸਾਡੀ ਜਿਹੜੀ ਡੀਲਿੰਗ ਆ ਉਹ 20 ਰੁਪਏ ਤੋਂ ਸ਼ੁਰੂ ਹੁੰਦੀ ਹੈ। ਇਹਦੇ ਵਿੱਚ ਤੁਸੀਂ 100 ਤਰ੍ਹਾਂ ਦੀਆਂ ਸਾਡੇ ਕੋਲੇ ਵੈਰਾਈਟੀਆਂ ਨੇ ਜਿਹੜੀਆਂ ਕਿ 20 ਰੁਪਏ ਤੋਂ ਸ਼ੁਰੂ ਹੁੰਦੀਆਂ ਨੇ ਤੇ ਹਰ ਇੱਕ ਬੰਦਾ ਆਰਾਮ ਨਾਲ ਉਹਨੂੰ ਪ੍ਰੋਵਾਈਡ ਮਤਲਬ ਲੈ ਸਕਦਾ ਵਾ ਤੇ ਕੋਈ ਐਡੀ ਗੱਲ ਨਹੀਂ ਹੈਗੀ। ਆਪਾਂ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲ ਵੱਖਰੀਆਂ ਵੱਖਰੀਆਂ ਆਈਟਮਾਂ ਹਨ।
ਦਿਖਾਇਓ ਭਾਜੀ, ਕਿਹੜੀ ਕਿਹੜੀਆਂ ਤੁਹਾਡੇ ਆਈਟਮਾਂ ਜਿਨ੍ਹਾਂ ਦਾ?
ਦੇਖੋ ਜੀ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਆਹ ਲੇਡੀਜ਼ ਵਾਸਤੇ ਸਮਾਨ ਹੈਗਾ ਵਾ। ਇਹ ਘਰੇਲੂ ਜਿੱਦਾਂ ਆਹ ਚੀਜ਼ਾਂ ਲਾ ਲਓ, ਜਿਵੇਂ ਏਅਰਬਡਸ ਲਾ ਲਓ, ਆਹ ਛੋਟੀ ਛੋਟੀਆਂ ਜਿਹੜੀਆਂ ਆਹ ਲੇਡੀਜ਼ ਵਾਸਤੇ ਹੁੰਦੀਆਂ ਨੇ, ਰਿੰਗਸ ਹੁੰਦੀਆਂ ਨੇ, ਇਹ 10 ਰੁਪਏ, 20 ਰੁਪਏ ਤੋਂ ਪ੍ਰੋਵਾਈਡ ਕਰਵਾ ਰਹੇ ਆ। ਛੋਟੇ ਬੱਚਿਆਂ ਦੇ ਛੋਟੇ ਛੋਟੇ ਬੂਟ ਨੇ। ਉਸ ਤੋਂ ਬਾਅਦ ਆਪਾਂ ਆਹ ਦੇਖੋ, ਆਹ ਜਿਹੜੇ ਇਹ ਹੋਣਗੇ ਕਲਚਰ ਵਗੈਰਾ ਹੋਣਗੇ, ਇਹ 10 ਤੋਂ 20 ਰੁਪਏ 'ਚ ਅਸੀਂ ਪ੍ਰੋਵਾਈਡ ਕਰਵਾਵਾਂਗੇ ਜੀ। ਉਸ ਤੋਂ ਬਾਅਦ ਆਪਾਂ ਦੇਖੋ, ਆਹ ਦੇਖੋ, 20 ਰੁਪਏ ਚ ਲਾਇਆ ਹੋਇਆ। ਇਹਦੇ ਵਿੱਚ ਨੇਲ ਪੇਂਟ, ਇਹਦੇ ਵਿੱਚ ਲਿਪਸਟਿਕ ਵਗੈਰਾ ਹੁੰਦੀ ਆ ਇਹਦੇ ਵਿੱਚ।
ਕੋਈ ਵੀ ਭਾਜੀ ਲੈ ਲਿਓ ਤਾਂ ਰੇਟ 20 ਰੁਪਏ ਆ।
20 ਰੁਪਏ ਹੋਏਗਾ ਜੀ। ਆ ਸਾਰਾ ਨੀਚੇ ਸਾਰਾ ਜਿੰਨਾ ਸਟਾਕ ਹੈਗਾ ਸਾਰਾ 20 ਰੁਪਏ ਚ ਹੋਏਗਾ।
ਦੇਖ ਸਕਦੇ ਹੋ, ਇਹਦਾ ਜਿਹੜਾ MRP ਆ 99 ਆ, ਇਹ ਆਪਾਂ ਤੁਹਾਨੂੰ 20 ਰੁਪਏ ਚ ਦਵਾਂਗੇ। ਇਹਦੇ ਵਿੱਚ ਸਾਰੇ ਕਲਰ ਪ੍ਰੋਵਾਈਡ ਕਰਵਾਵਾਂਗੇ ਹਰ ਤਰ੍ਹਾਂ ਦੀ ਆ। ਆ ਦੇਖੋ ਜੀ, ਇਹ ਵੀ ਕੰਪਨੀ ਦਾ ਆ, 99 MRP ਆ ਇਹਨਾਂ ਦੀ। ਆ ਤੁਸੀਂ ਦੇਖ ਸਕਦੇ ਹੋ, ਇਹ ਵੀ ਅਸੀਂ 20 ਰੁਪਏ ਚ ਪ੍ਰੋਵਾਈਡ ਕਰਵਾਵਾਂਗੇ। ਇਹ ਹੁੱਡਾ ਬਿਊਟੀ ਦਾ ਜਿਹੜਾ ਫੇਸ ਪੈਕ ਆ, ਇਹ ਕਾਫੀ ਯਾਨੀ ਕਿ ਹੁੱਡਾ ਬਿਊਟੀ ਕਾਫੀ ਮਹਿੰਗਾ ਬ੍ਰਾਂਡ ਆ, ਆਪਾਂ 20 ਰੁਪਏ ਚ ਦੇ ਰਹੇ ਆ। ਉਸ ਤੋਂ ਬਾਅਦ ਆ ਬੋਰੋਲੀਨ ਤੁਸੀਂ ਦੇਖ ਸਕਦੇ ਹੋ, ਆਮ ਸਰਦੀਆਂ ਵਿੱਚ ਜ਼ਰੂਰਤ ਹੁੰਦੀ ਹੈ, ਆ 20 ਰੁਪਏ ਦੀ ਦੇ ਰਹੇ ਆ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ, ਆ ਅਨਬ੍ਰੇਕੇਬਲ ਜਿੰਨੇ ਹੈਗੇ ਆ ਕਲਚਰ ਹੈਗੇ ਆ, ਇਹ ਆਪਾਂ 10-10 ਰੁਪਏ ਚ ਦੇ ਰਹੇ ਆ। ਇਹ ਟੁੱਟਣ ਦੀ ਪੂਰੀ ਗਰੰਟੀ ਹੈ ਇਹਨਾਂ ਦੀ। ਉਸ ਤੋਂ ਬਾਅਦ ਆ ਵੀ ਇਹ 20 ਰੁਪਏ ਚ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ। ਆਮ ਮਾਰਕੀਟ ਦੇ ਵਿੱਚ ਤੁਹਾਨੂੰ 50-100 ਤੋਂ ਘੱਟ ਨਹੀਂ ਮਿਲੇਗਾ, ਅਸੀਂ 20 ਰੁਪਏ ਚ ਪ੍ਰੋਵਾਈਡ ਕਰਾ ਰਹੇ ਹਾਂ। ਆਹ ਦੇਖੋ, ਇਹ ਤੁਸੀਂ ਹੇਅਰ ਬੈਂਡ ਆ, ਇਹ 20-20 ਰੁਪਏ ਚ ਆਪਾਂ ਪ੍ਰੋਵਾਈਡ ਕਰਵਾ ਰਹੇ ਹਾਂ ਜੀ। ਉਸ ਤੋਂ ਬਾਅਦ ਆ ਬੱਚਿਆਂ ਦੇ ਆ ਛੋਟੇ ਛੋਟੇ ਆ ਜਿਹੜੇ ਆ ਹੇਅਰ ਬੈਂਡ ਆ, ਇਹ ਆਪਾਂ 10 ਰੁਪਏ ਤੋਂ 20 ਰੁਪਏ ਦੇ ਵਿੱਚ ਸਾਡੇ ਕੋਲੇ ਸਾਰੀ ਵੈਰਾਈਟੀ ਇੱਥੇ ਅਵੇਲੇਬਲ ਹੈਗੀ ਆ ਜੀ।
ਮਤਲਬ ਕੋਈ ਵੀ ਚੀਜ਼ ਲੈ ਲਓ ਭਾਜੀ, ਉਹ 20 ਰੁਪਏ ਦੀ ਆ।
ਹਾਂਜੀ, 20 ਰੁਪਏ 'ਚ। ਆਲਮੋਸਟ ਸਾਡੀ ਸੋਚ ਇਹੀ ਆ ਕਿ ਆਪਾਂ ਹਰ ਇੱਕ ਚੀਜ਼ ਜਿਹੜੀ ਆ 20 ਰੁਪਏ 'ਚ ਪ੍ਰੋਵਾਈਡ। ਆਹ ਦੇਖੋ ਜੀ, ਇਹ ਹੈਗਾ ਵਾ ਗੁਲਾਬ ਜਲ, ਇਹ 50 ਰੁਪਏ ਦੀ ਨਾਰਮਲ ਇਹਦੇ ਉੱਤੇ MRP ਹੋਏਗੀ, ਇਹ ਵੀ 20 ਰੁਪਏ ਦਾ ਹੋਏਗਾ। ਉਸ ਤੋਂ ਬਾਅਦ ਤੁਸੀਂ ਆਹ ਦੇਖ ਸਕਦੇ ਹੋ ਮੁਲਤਾਨੀ ਮਿੱਟੀ ਆ, ਇਹ ਵੀ 50 ਰੁਪਏ ਦੀ ਨਾਰਮਲ ਇਹਦੀ ਹੈ, 35 ਰੁਪਏ MRP ਆ, ਆਪਾਂ ਇਹ ਵੀ 20 ਰੁਪਏ 'ਚ ਪ੍ਰੋਵਾਈਡ ਕਰਾਵਾਂਗੇ। ਇਹ HR hair remover ਆ, ਇਹ 20 ਰੁਪਏ 'ਚ ਦੇਵਾਂਗੇ, ਉੱਦਾਂ 45 ਇਹਦਾ MRP ਹੈਗਾ।
ਭਾਈ ਇੱਕ ਗੱਲ ਹੋਰ ਹੁੰਦੀ ਆ, ਕਈ ਵਾਰੀ ਕਹਿ ਦਿੰਦੇ ਵੀ ਜਿਹੜਾ ਕੁਆਲਿਟੀ ਦੀ ਡੇਟ ਲੰਘ ਗਈ ਆ, ਡੇਟ ਵੀ ਮੈਂ ਤੁਹਾਨੂੰ ਦਿਖਾ ਦੇਵਾਂ।
ਭਾਜੀ, ਜਿੰਨਾ ਵੀ ਸਮਾਨ ਹੋਏਗਾ ਸਾਰਾ ਹੀ ਵੈਲਿਡ ਹੋਏਗਾ, 2 ਤੋਂ 3 ਸਾਲ ਦੀ ਵੈਲਿਡਿਟੀ ਹੋਏਗੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਦਿੰਦਾ, ਆ ਫੇਸ ਵਾਸ਼ ਨੇ, ਇਹ ਨਾਰਮਲ ਇਹਨਾਂ ਤੇ ਤੁਸੀਂ ਮੈਂ ਤੁਹਾਨੂੰ MRP ਵੀ ਚੈੱਕ ਕਰਵਾ ਸਕਦਾ ਵਾਂ। ਜੇਕਰ ਤੁਹਾਨੂੰ ਮੈਂ ਦਿਖਾ ਦਿੰਦਾ MRP 50-60 ਰੁਪਏ ਤੋਂ ਘੱਟ MRP ਨਹੀਂ ਹੋਏਗੀ। ਆਹ ਦੇਖੋ, 55 MRP ਹੈਗੀ ਆ, ਵੈਲਿਡਿਟੀ ਪੂਰੀ ਆ, ਬਾਰਕੋਡ ਲੱਗਾ ਹੋਇਆ, ਚੈੱਕ ਕਰ ਸਕਦੇ ਹੋ। ਆਹ ਦੇਖੋ।
ਭਾਈ ਸਸਤਾ ਸਮਾਨ ਕਿਉਂ ਇੰਨਾ 20-20 ਰੁਪਏ ਦਾ?
ਭਾਜੀ, ਅਸੀਂ ਇਹ ਕਹਿੰਦੇ ਆ ਕਿ ਸਾਡੇ ਨਾਲ ਗਾਹਕ ਜੁੜਨ, ਹਰ ਇੱਕ ਦੀ ਜ਼ਰੂਰਤ ਪੂਰੀ ਹੋ ਸਕੇ। ਕਾਰਨ ਕੀ ਆ, ਲੁੱਟਣ ਵਾਲੇ ਤਾਂ ਸਾਰੇ ਬੈਠੇ ਆ, ਵੀ ਕੋਈ ਨਾ ਕੋਈ ਬੰਦਾ ਐਵੇਂ ਦਾ ਚੀਜ਼ ਪ੍ਰੋਵਾਈਡ ਕਰਵਾਵੇ ਬੱਚਿਆਂ ਨੂੰ, ਲੋਕਾਂ ਨੂੰ, ਧੀਆਂ ਨੂੰ, ਭੈਣਾਂ ਨੂੰ, ਹਰੇਕ ਨੂੰ ਮਿਲੇ, ਤਾਂ ਕਿ ਜਿਹੜਾ ਜਿਹੜਾ ਸਮਾਨ ਆ ਉਹ ਉਹਨਾਂ ਦੇ ਕੰਮ ਵੀ ਆ ਸਕੇ ਤੇ ਔਰ ਸਾਨੂੰ ਥੋੜਾ ਬਹੁਤਾ ਮਾਰਜਨ ਨਾਲ ਅਸੀਂ ਸਾਰ ਲਵਾਂਗੇ। ਆਹ ਦੇਖੋ, 90 ਰੁਪਏ MRP ਹੈਗੀ ਆ ਜੀ, 20 ਰੁਪਏ 'ਚ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ ਕੋਲਡ ਕਰੀਮ। ਇਹ 'ਚ ਸਾਰੇ ਫਲੇਵਰ ਸਾਡੇ ਕੋਲ ਅਵੇਲੇਬਲ ਹੈਗੇ ਆ। ਹੋਰ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਦੇਖੋ, ਆਈਲਾਈਨਰ, ਕੱਜਲ, ਮਸਕਾਰਾ, ਇਹ ਕੰਪਨੀ ਦੇ ਹੈਗੇ ਆ ਸਾਰੇ ਹੀ, ਇਹ ਵੀ ਅਸੀਂ 20-20 ਰੁਪਏ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਹੋਰ ਸਾਡੇ ਕੋਲ ਬਹੁਤ ਸਾਰੀਆਂ ਵੈਰਾਈਟੀਆਂ ਨੇ, ਮਹਿੰਗੀਆਂ ਵੀ ਹੈਗੀਆਂ ਨੇ, ਉਹ ਵੀ ਅਸੀਂ ਘੱਟ ਰੇਟ ਤੇ ਦੇਵਾਂਗੇ, ਬਾਜ਼ਾਰ ਨਾਲੋਂ 10 ਤੋਂ 20% ਘੱਟ ਰੇਟ ਤੇ ਦੇਵਾਂਗੇ। ਹੋਰ ਤੁਹਾਨੂੰ ਸਾਡੇ ਕੋਲ ਕਾਫੀ ਜਿਹੜਾ ਜਿਹੜਾ ਕਾਫੀ ਸਮਾਨ ਸਾਡੇ ਕੋਲ ਹੈਗਾ ਵਾ, ਅਸੀਂ ਕਾਫੀ ਘੱਟ ਰੇਟਾਂ ਤੇ ਪ੍ਰੋਵਾਈਡ ਕਰਵਾਵਾਂਗੇ ਜੀ। 10 ਤੋਂ 20% ਜਿਹੜਾ ਕੰਪਨੀ ਦਾ ਕੋਈ ਬ੍ਰਾਂਡ ਜ਼ਿਆਦਾ ਵੱਡਾ ਹੋਏਗਾ, ਉੱਤੇ 10 ਤੋਂ 20% ਅਸੀਂ ਲੈਸ ਦੇਵਾਂਗੇ ਜੀ।
ਭਾਈ ਜੇਕਰ ਗੱਲ ਕਰੀਏ ਤਾਂ ਆਪਣੀ ਲੋਕੇਸ਼ਨ ਦੱਸ ਦਿਓ, ਤੁਹਾਡੀ ਲੋਕੇਸ਼ਨ ਕਿੱਥੇ ਹੈ ਜੀ?
ਸਰ, ਤੁਸੀਂ ਜਿਹੜਾ SBI state bank Dasuya ਜਿਹੜਾ ਮੇਨ ਬ੍ਰਾਂਚ ਹੈਗੀ ਆ, ਉਹਦੇ ਨੇੜੇ ਹੈਗੇ ਆ ਸਰ ਜੀ।
ਸੋਨੂ ਰੈਡੀਮੇਡ ਸ਼ਾਪ ਹੈਗੀ ਆ, ਸੋਨੂ ਰੈਡੀਮੇਡ ਗਾਰਮੈਂਟ, ਉਹਦੇ ਨਾਲ ਹੀ ਬਿਲਕੁਲ ਬਿਹਾਈਂਡ ਤੇ ਪਿਛਲੇ ਪਾਸੇ ਸਾਡੀ ਸ਼ਾਪ ਹੈਗੀ ਆ। 20 ਸੇਲ ਕਰਕੇ ਸਾਡੇ ਬੋਰਡ ਜਿਹੜੇ ਆ ਬਾਹਰ ਤੁਹਾਨੂੰ ਲੱਗੇ ਹੋਏ ਮਿਲ ਜਾਣਗੇ। ਬਾਹਰ ਅੰਬਰੇਲਾ ਲੱਗੀਆਂ ਹੋਈਆਂ ਨੇ, ਜਿਸ ਤੋਂ ਲੋਕੇਸ਼ਨ ਤੋਂ ਤੁਸੀਂ ਪਤਾ ਲਾ ਸਕਦੇ ਹੋ ਸਾਡੀ ਸ਼ਾਪ ਦਾ।